ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਅੱਜ ਅਬੋਹਰ ਸ਼ਹਿਰ ਅਤੇ ਪੇਂਡੂ ਖੇਤਰ ਵਿੱਚ ਸੰਘਣੀ ਧੁੰਦ ਦਾ ਅਸਰ ਵੇਖਣ ਨੂੰ ਮਿਲਿਆ। ਅਬੋਹਰ ਵਿੱਚ ਜਿੱਥੇ ਦੋ ਕਾਰਾਂ ਦੀ ਟੱਕਰ ਹੋ ਗਈ, ਉੱਥੇ ਕਲਰਖੇੜਾ ਵਿੱਚ ਧੁੰਦ ਕਰਕੇ ਲੱਕੜਾਂ ਦੀ ਭਰੀ ਟਰਾਲੀ ਅਤੇ ਇੱਕ ਨਮਕ ਭਰੇ ਟਰੱਕ ਦੇ ਵਿੱਚ ਟੱਕਰ ਹੋ ਗਈ। ਟੱਕਰ ਕਾਰਨ ਸ਼੍ਰੀ ਗੰਗਾਨਗਰ ਰੋਡ ਉੱਪਰ ਵਾਹਨਾਂ ਦੀ ਲੰਮੀਆਂ ਕਤਾਰਾਂ ਲੱਗ ਗਈਆਂ। ਉਧਰ ਟਰਾਲੀ ਡਰਾਈਵਰ ਟਰਾਲੀ ਛੱਡ ਕੇ ਫਰਾਰ ਹੋ ਗਿਆ। ਸੂਚਨਾ ਮਿਲਣ ਤੇ ਐਸਐਸਐਫ ਦੀ ਟੀਮ ਮੌਕੇ ਉੱਪਰ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਐਸਐਸਐਫ ਟੀਮ ਦੇ ਇੰਚਾਰਜ ਨੇ ਦੱਸਿਆ ਕਿ ਰਾਜਸਥਾਨ ਦੇ ਫਲੌਦੀ ਵਾਸੀ ਅਯੂਬ ਖਾਨ ਨਮਕ ਲੈ ਕੇ ਆ ਰਿਹਾ ਸੀ, ਪਰ ਕਲਰਖੇੜਾ ਨਜ਼ਦੀਕ ਉਸ ਦੇ ਟਰੱਕ ਦੀ ਟੱਕਰ ਟਰਾਲੀ ਨਾਲ ਹੋ ਗਈ।
ਜੀ, ਰਾਹਗੀਰ ਤੋਂ ਸਾਨੂੰ ਸੂਚਨਾ ਮਿਲੀ ਸੀ ਵੀ ਕਿ ਆਪਣੇ ਕਲਰਖੇੜਾ ਪੁਲ ਦੇ ਨਾਲ ਵੀ ਐਕਸੀਡੈਂਟ ਹੋਇਆ ਟਰਾਲੇ ਦਾ, ਲੱਕੜਾਂ ਵਾਲੇ ਟਰਾਲੇ ਦਾ ਤੇ ਟਰੱਕ ਦਾ ਜੀ। ਇਹ ਕਿਤੇ ਧੁੰਦ ਸੀ ਜੀ ਜ਼ਿਆਦਾ, ਬਹੁਤ ਜ਼ਿਆਦਾ, ਰਾਤ 2:30 ਵਜੇ ਬਹੁਤ ਜ਼ਿਆਦਾ ਧੁੰਦ ਆਈ ਹੈ। ਉਦੋਂ ਜੀ ਇੱਕਦਮ ਇਹਨਾਂ ਨੇ ਕੋਈ ਬ੍ਰੇਕ ਬਰੂਕ ਲਾਈ ਹੈ ਤੇ ਇਸ ਕਰਕੇ ਜਿਹੜਾ ਪਿੱਛੇ ਟਰੱਕ ਆਉਂਦਾ ਸੀ, ਉਹ ਉਹਦੇ ਵਿੱਚ ਵੱਜਿਆ। ਅਸੀਂ ਹੁਣ ਮੌਕੇ ਤੇ ਆਏ ਹਾਂ ਜੀ, ਦਾ ਰੂਟ ਡਿਵਰਟ ਕੀਤਾ ਹੋਇਆ ਜੀ ਅਸੀਂ ਤੇ ਹਾਈਡਰਾ ਮੰਗਾ ਕੇ ਤੇ ਰੂਟ ਕਲੀਅਰ ਕਰਾਂਗੇ ਜੀ।
ਜੀ, ਬੰਦਾ ਕਿੱਥੋਂ ਦਾ ਹੈ?
ਬਾਕੀ ਉਹਨਾਂ ਦੀ ਟਰਾਲੀ ਵਾਲੇ ਦੀ ਭਾਲ ਕੀਤੀ ਜਾ ਰਹੀ ਹੈ ਜੀ।
ਜੀ, ਬੰਦਾ ਕਿੱਥੋਂ ਦਾ ਹੈ ਜੀ ਜਿਹੜਾ?
ਉਹ ਟਰੈਕਟਰ ਛੱਡ ਕੇ ਭੱਜ ਗਿਆ।
ਬੰਦਾ ਕਿੱਥੋਂ ਦਾ ਹੈ ਜੀ ਇਹ?
ਇਹ ਹੈਗਾ ਟਰੱਕ ਵਾਲਾ ਹੈਗਾ ਜੀ ਅਯੂਬ ਖਾਨ ਸਨ ਆਫ ਮੁਹੰਮਦ ਆਨਿਫ ਜੀ। ਵਿਲੇਜ ਹੈਗਾ ਜੀ ਭਾਪੁਰ, ਤਹਿਸੀਲ ਫਲੌਦੀ, ਡਿਸਟ੍ਰਿਕਟ ਜੋਧਪੁਰ।
ਜੀ, ਕਾਰਨ ਕਿਵੇਂ ਨਹੀਂ, ਸਿਰਫ ਧੁੰਦ ਦਾ ਹੈ ਜੀ?
ਧੁੰਦ ਦਾ ਜੀ, ਧੁੰਦ ਦਾ।
ਠੀਕ ਹੈ।
ਸਰ, ਸੂਚਨਾ ਮਿਲੀ ਸੀ ਕਿ ਕੱਲਰ ਖੇੜੇ ਕੋਲ ਇੱਕ ਟਰਾਲੇ ਵਿੱਚ ਟਰੱਕ ਵੱਜਿਆ ਜੀ ਤੇ ਅਸੀਂ ਤੁਰੰਤ ਇੱਥੇ ਪਹੁੰਚ ਕੇ ਦੇਖਿਆ ਤੇ ਟਰੱਕ ਵੱਜਿਆ ਹੋਇਆ ਸੀ। ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਜੀ।
ਜੀ।
ਬਚਤ ਰਹਿ ਗਈ।
ਟਰੱਕ ਚਾਲਕ ਕਿੱਥੋਂ ਦਾ ਹੈ, ਕੋਈ ਪਤਾ ਲੱਗਿਆ?
ਟਰੱਕ ਚਾਲਕ ਸਰ ਜੋਧਪੁਰ ਦੇ ਕੋਲ ਫਲੋਦੀ ਦਾ ਹੈ ਜੀ।
ਜੀ, ਨਾਮ ਕੀ ਹੈ ਟਰੱਕ ਚਾਲਕ ਦਾ, ਕੋਈ ਪਤਾ ਲੱਗਿਆ ਸਰ?
ਅਯੂਬ ਖਾਨ ਹੈ ਜੀ।
ਜੀ, ਕਿੱਥੋਂ ਦਾ ਹੈ?
ਇਹ ਪਾਮ ਦਾ ਹੈ ਜੀ।
ਜੀ।
ਫਲੋਦੀ ਤਹਿਸੀਲ ਦਾ ਜੀ।
ਟਰੱਕ ਦੇ ਵਿੱਚ ਕੀ ਲੋਡ ਕੀਤਾ ਸੀ ਸਰ ਕੋਈ?
ਸਰ, ਨਮਕ ਹੈਗਾ ਜੀ ਟਰੱਕ 'ਚ, ਅੰਮ੍ਰਿਤਸਰ ਚ ਲੈ ਕੇ ਜਾ ਰਹੇ ਸੀ ਜੀ।
ਜੀ, ਤੁਸੀਂ ਜਿਹੜਾ ਕਿ ਮੌਕੇ ਤੇ ਇੱਥੇ ਜਿਹੜੇ ਵਹੀਕਲ ਬਹੁਤ ਵਗਦੇ ਨੇ, ਉਹਨਾਂ ਨੂੰ ਡਿਵਾਈਡ ਕਿਸ ਤਰ੍ਹਾਂ ਕਰਾਇਆ?
ਜੀ, ਉਹਨਾਂ ਨੂੰ ਡਿਵਾਈਡ ਕਰਨ ਵਾਸਤੇ ਅਸੀਂ ਪਹਿਲਾਂ ਇੱਥੇ ਆ ਕੇ ਬੈਰੀਕੇਡਿੰਗ ਕੀਤੀ ਹੈ ਜੀ।
ਜੀ।
ਤੇ ਗੱਡੀਆਂ ਨੂੰ ਸੇਫਲੀ ਪਹੁੰਚਾਇਆ ਤੇ ਹੁਣ ਅੱਗੋਂ ਜਾ ਕੇ ਸੜਕ ਬੰਦ ਕਰਾ ਕੇ ਤੇ ਇੱਥੇ ਸਰਵਿਸ ਰੋਡ ਤੇ ਗੱਡੀਆਂ ਨੂੰ ਲੰਘਾ ਰਹੇ ਹਾਂ ਜੀ।
ਜੀ, ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਕਿਹੜੇ ਕਿਹੜੇ ਮੌਜੂਦ ਨੇ ਆਪਣੇ ਜਿਹੜੇ?
ਸਰ, ਅਸੀਂ ਪੂਰੀ ਟੀਮ ਮੌਜੂਦ ਹੈਗੀ ਹੈ ਜੀ। ਸਾਡੇ ਇੰਚਾਰਜ ਸਾਹਿਬ ਤੇ ਦੋ ਮੇਰੇ ਨਾਲ ਦੇ ਸਾਥੀ, ਉਹ ਅੱਗੇ ਇੱਥੋਂ ਕਿਲੋਮੀਟਰ ਅੱਗੇ ਰੋਕ ਰਹੇ ਹੈ ਜੀ ਗੱਡੀਆਂ ਨੂੰ ਤਾਂ ਕਿ ਕੋਈ ਦੁਰਘਟਨਾ ਨਾ ਵਾਪਰੇ।
ਜੀ, ਹਾਦਸਾ ਕਿਸ ਤਰ੍ਹਾਂ ਵਾਪਰਿਆ, ਕੋਈ ਪਤਾ ਲੱਗਿਆ ਸਰ, ਕਿਵੇਂ?
ਧੁੰਦ ਕਾਰਨ ਵਾਪਰਿਆ ਜੀ, ਧੁੰਦ ਬਹੁਤ ਭਾਰੀ ਆ ਗਈ ਸੀ। ਪਹਿਲਾਂ ਧੁੰਦ ਨਹੀਂ ਸੀ, ਸਵੇਰੇ 5, 5:30 ਬਹੁਤ ਜ਼ਿਆਦਾ ਧੁੰਦ ਆ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ ਜੀ।
ਜੀ।